ਇਹਨੇ ਗੋਲੀ ਠੋਕ ਕੇ ਨਿਕਲ ਜਾ ਦੇਖ।
ਨਿਕਲਦਾ ਨਹੀਂ ਨਾ, ਤੂੰ ਭੱਜ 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 ਭੱਜ।
ਗਰੀਬ ਬੰਦਾ ਯਾਰ।
ਬਾਈ ਯਾਰ, ਮੈਂ ਗਲਤ ਤਾਂ ਨਹੀਂ ਰਾਹ ਚੁਣ ਲਿਆ ਹੈ? ਕੋਈ ਆਉਂਦਾ ਵੀ ਇੱਧਰ ਕਿ ਨਹੀਂ ਆਉਂਦਾ?
ਓਏ ਤੂੰ ਟੈਨਸ਼ਨ ਨਾ ਲੈ, ਇੱਧਰ ਦੀ ਨਾ ਇੱਕ ਅੱਧਾ ਬੰਦਾ ਲੰਘਦਾ, ਲੰਘਦੇ ਬੜੇ ਲੇਟ ਆ। ਬਾਕੀ ਆਪਾਂ ਇੱਕ ਬੰਦੇ ਨੂੰ ਲੁੱਟ ਲੈਣਾ ਤੇ ਆਪਣੀ ਦਿਹਾੜੀ ਪੱਕੀ ਪੈ ਗਈ ਆ। ਉਹ ਨਾਲ ਟੈਨਸ਼ਨ ਲੈ, ਲੰਘੇਗਾ ਜ਼ਰੂਰ ਇੱਧਰ ਦੀ ਕੋਈ ਨਾ ਕੋਈ, ਤੇ ਉਦੋਂ ਹੀ ਆਪਣੀ ਦਿਹਾੜੀ ਪੈ ਜਾਣੀ। ਆਪਾਂ ਨੂੰ ਕਿਹੜਾ ਇੱਥੇ ਕੋਈ ਜਾਣਦਾ ਵਾ? ਆਪਾਂ ਮੋਟਰਸਾਈਕਲ ਲੈ ਕੇ ਤਿੱਤਰ ਹੋ ਜਾਣਾ ਨਾਲ ਦੀ ਨਾਲ ਹੀ। ਰਾਹ ਇਕੱਲਾ ਹੈਗਾ, ਉਹ ਵਧੀਆ ਵਾ।
ਠੀਕ।
ਉਹ ਵੇ ਮੋਟਰਸਾਈਕਲ ਆਉਂਦੇ ਆਈ।
ਉਹ ਆਉਣ ਲੱਗੇ, ਉਹ ਆਉਣ ਲੱਗੇ ਇੱਧਰ।
ਓਏ ਵੀਰ ਰੁਕ ਜਾ, ਨਾਕਾ ਲੱਗਾ ਹੀ, ਨਾਕਾ ਲੱਗਾ ਈ।
ਬੜੀ ਮਿਹਰਬਾਨੀ ਭਰਾਵਾ, ਦਾਤਾ ਬੜੀ ਮਿਹਰਬਾਨੀ ਤੁਹਾਡੀ ਦਾਤਾ, ਬੜੀ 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 ਮਿਹਰਬਾਨੀ
ਥੱਲੇ ਉਤਰ, ਥੱਲੇ ਉਤਰ, ਥੱਲੇ ਉਤਰ, ਥੱਲੇ ਤੇ ਮੋਟਰਸਾਈਕਲ ਥੱਲੇ ਉਤਰ, ਥੱਲੇ ਉਤਰ।
ਪਰ ਆਇਆ ਗੋਲੀ ਠੋਕ ਲਾਂਗੇ ਨਹੀਂ ਤੇ।
ਭਰਾ।
ਗੋਲੀ ਮਾਰਾ ਗਿੱਟਾ ਤੇਰਾ ਹੀ।
ਦੱਸ ਯਾਰ, ਕਿਉਂ ਯਾਰ, ਕਿਉਂ ਗਰੀਬ ਬੰਦਾ ਮੈਂ ਭਰਾ ਭਰਾ ਮੋਟਰਸਾਈਕਲ ਮੰਗ ਕੇ ਲਿਆ ਗਰੀਬ ਬੰਦਾ ਮੈਂ ਮੋਟਰਸਾਈਕਲ ਮੰਗ ਕੇ ਲਿਆ ਕਿਸੇ ਦਾ ਭਰਾਵਾ, ਕਿ ਗਰੀਬ ਬੰਦਾ ਮੈਂ।
ਥੱਲੇ ਤੇਰੇ ਥੱਲੇ। ਚੱਲ ਚੱਲ ਚੱਲ
ਵੇ ਭਰਾਵਾ, ਤੇਰੇ ਘਰੇ ਹੱਥ ਜੋੜੇ ਭਰਾਵਾ, ਵੇ ਤੇਰੇ ਘਰੇ ਹੱਥ ਜੋੜੇ ਯਾਰ, ਯਾਰ ਮੇਰੇ ਤੇਰੇ ਘਰੇ ਹੱਥ ਜੋੜੇ ਯਾਰ, ਛੱਡ ਦੇ ਯਾਰ, ਛੱਡ ਦੇ ਭਰਾਵਾ।
ਆ ਮੱਥੇ ਨਾਲ ਖਾਲੀ ਹੋਈ। ਓਏ ਸਟਾਰਟ ਕਿਉਂ ਨਹੀਂ ਹੁੰਦਾ ਪਿਆ? ਸਟਾਰਟ ਹੀ ਨਹੀਂ ਹੁੰਦਾ ਪਿਆ ਯਾਰ।
ਆ ਕਰ, ਸਟਾਰਟ ਕਰਕੇ ਸਟਾਰਟ ਕਰ, ਸਟਾਰਟ ਕਰ, ਸਟਾਰਟ ਕਰ, ਸਟਾਰਟ ਕਰ, ਛੇਤੀ ਕਰ।
ਸਟਾਰਟ ਕਰ ਆਪਦੇ ਪਿਓ ਨੂੰ, ਸਟਾਰਟ ਕਰ।
ਉਹ ਭਰਾਵਾ, ਮੈਂ ਤਾਂ ਅੱਗੇ ਮਾਂ ਸਟਾਰਟ ਕਰਕੇ ਲਿਆ
ਤੇਰੇ ਗਿੱਟੇ ਮਾਰਨਾ ਮੁੱਕ ਤੇਰੀ ਗੋਲੀ। ਸਟਾਰਟ ਕਰ, ਕਰ ਕਰ ਸਟਾਰਟ ਕਰ, ਕਰ ਸਟਾਰਟ ਕਰ, ਕਰ ਸਟਾਰਟ ਕਰ।
ਮੈਂ ਅੱਗੇ ਸਟਾਰਟ ਭਰਾ, ਮੈਂ ਤਾਂ ਅੱਗੇ ਮੰਗ ਕੇ ਲਿਆ ਕਿਸੇ ਦਾ ਭਰਾ। ਉਹ ਭਰਾ, ਮੈਂ ਕਰਾਂ, ਮੈਂ ਤਾਂ ਅੱਗੇ ਸਟਾਰਟ ਮਾਂ ਕਰਕੇ ਲਿਆ ਭਰਾਵਾ।
ਬਾਈ ਬੜਾ ਛੇਤੀ ਕਰ ਲੈ, ਚਾਰ ਇੱਧਰ ਇੱਥੇ
ਉਹ ਯਾਰ ਬਾਈ, ਬਾਈ ਯਾਰ, ਕੀ ਕਰਾਂ ਯਾਰ ਬਾਈ, ਯਾਰ ਬਾਈ ਯਾਰ, ਆਵੇ ਤਾਰੇ ਘਰੇ ਹੱਥ ਜੋੜੇ, ਛੱਡ ਦੋ ਗਰੀਬ
ਕੋਈ ਨਹੀਂ ਆਉਂਦਾ, ਟੈਨਸ਼ਨ ਨਾ ਲੈ, ਕੋਈ ਨਹੀਂ ਆਉਂਦਾ।
ਕੋਈ ਪਤਾ ਨਹੀਂ ਲੱਗਦਾ ਹੁੰਦਾ।
ਬੰਦਾ ਆਵੇ ਭਰਾਵਾ, ਗਰੀਬ ਬੰਦਾ ਆਵੇ ਬਾਈ, ਛੱਡ ਦੇ ਯਾਰ, ਗਰੀਬ ਬੰਦਾ ਛੱਡ ਦੇ ਯਾਰ, ਗਰੀਬ ਬੰਦਾ ਛੱਡ ਦੇ ਯਾਰ, ਮੈਂ ਗਰੀਬ ਬੰਦਾ,
ਇਹਨੇ ਗੋਲੀ ਠੋਕ ਕੇ ਨਿਕਲ ਜਾ ਦੇਖ।
ਨਿਕਲਦਾ ਨਹੀਂ ਨਾ, ਤੂੰ ਭੱਜ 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 ਭੱਜ।
ਗਰੀਬ ਬੰਦਾ ਯਾਰ।
ਨਿਕਲ ਨਿਕਲ।
ਚੱਲ ਵੇਖੀਏ ਯਾਰ ਸਟਾਰਟ ਕਰਕੇ, ਨਹੀਂ ਤੇ ਆਪਾਂ ਵੀ ਤਿੱਤਰ ਹੋਈਏ।
ਇੱਕ ਮਾਰ, ਆਪਾਂ ਹੀ ਭੱਜ ਚੱਲੀਏ ਗੁਰੂਆ, ਕੋਈ ਆ ਗਿਆ ਤੇ ਸਿਆਪਾ ਪੈਣਾ ਹੀ।
ਜਾਂਦਾ ਖਾਲੀ ਜਾਂਦਾ।
ਤੂੰ ਪੁਲਿਸ ਵਾਲੇ ਨੂੰ ਲੈ ਆ
ਚੱਲ ਨਿਕਲੀਏ ਭੈਣ ਚੋ, ਕਬਾੜ ਜਾਂ ਮੋਟਰਸਾਈਕਲ ਪਤਾ ਨਹੀਂ ਕਿੱਥੋਂ ਲੈ ਕੇ ਆਂਦਾ ਵਾ।
ਭੱਜ ਭੱਜ।
ਜਿੱਦਾਂ ਕਿ ਤੁਸੀਂ ਦੇਖਦੇ ਹੀ ਅੱਜ ਕੱਲ੍ਹ ਮੋਟਰਸਾਈਕਲ ਦੀਆਂ ਚੋਰੀਆਂ ਬਹੁਤ ਜ਼ਿਆਦਾ ਹੁੰਦੀਆਂ ਨੇ ਤੇ ਲੋਕ ਇਹ ਗੱਲ ਤੋਂ ਬੜੇ ਜ਼ਿਆਦਾ ਪਰੇਸ਼ਾਨ ਆ। ਜੇਕਰ ਤੁਹਾਡੇ ਅੱਗੇ ਅਚਾਨਕ ਹੀ ਚੋਰ ਆ ਜੇ ਤੇ ਮੋਟਰਸਾਈਕਲ ਦੇ ਇੱਕ ਇੱਥੇ ਸੁੱਚ ਲੱਗ ਜਾਂਦਾ ਵਾ ਹੇਠਲੀ ਸਾਈਡ, ਤੇ ਤੁਸੀਂ ਉਹਨੂੰ ਬੰਦ ਕਰ ਸਕਦੇ ਜੇ। ਜਿਸ ਤਰ੍ਹਾਂ ਕਿ ਆ ਬਾਈ ਨੂੰ ਲੁੱਟਣ ਲੱਗੇ ਸੀ ਦੋ ਲੁਟੇਰੇ, ਯਾਨੀ ਕਿ ਅਸੀਂ ਅਸੀਂ ਲੁੱਟਣ ਤੋਂ ਬਾਅਦ ਸਾਡੇ ਤੋਂ ਮੋਟਰਸਾਈਕਲ ਸਟਾਰਟ ਨਹੀਂ ਹੋਇਆ, ਸਾਨੂੰ ਪਤਾ ਨਹੀਂ ਇਹਦੇ ਵਿੱਚ ਸੁੱਚ ਲੱਗਾ ਹੋਇਆ ਵਾ, ਤੇ ਅਸੀਂ ਇਸੇ ਕਰਕੇ ਆਪਦਾ ਪੂਰਾ ਜ਼ੋਰ ਲਾਇਆ ਮੋਟਰਸਾਈਕਲ ਨੂੰ ਸਟਾਰਟ ਕਰਨ ਲੱਗਿਆ, ਇਹ ਸਟਾਰਟ ਨਹੀਂ ਹੋਇਆਗਾ। ਤੇ ਇਹ ਸੁੱਚ ਦਾ ਇੰਨਾ ਫਾਇਦਾ ਹੈ ਕਿ ਚੋਰ ਨੂੰ ਪਤਾ ਨਹੀਂ ਹੁੰਦਾ ਕਿ ਇੱਥੇ ਸੁੱਚ ਲੱਗਾ ਵਾ। ਤੇ ਹੁਣ ਬਾਈ ਚਲ ਗਿਆ ਸੀ ਉੱਥੋਂ ਇੱਕ ਵਾਰੀ, ਫਿਰ ਅਸੀਂ ਵੀ ਐਂ ਕਰਕੇ ਆਪਣੀ ਪੂਰੀ ਕੋਸ਼ਿਸ਼ ਕਰ ਲਈ ਸਟਾਰਟ ਕਰਨ ਦੀ, ਪਰ ਮੋਟਰਸਾਈਕਲ ਸਟਾਰਟ ਨਹੀਂ ਹੋਇਆਗਾ। ਤੇ ਤੁਹਾਡੇ ਅੱਗੇ ਵੀ ਬੇਨਤੀ ਹੈ ਕਿ ਇਹ ਜਿਹੜਾ ਸੁੱਚ ਹੈ, ਇਹ ਜ਼ਿਆਦਾ ਮਹਿੰਗਾ ਨਹੀਂ ਲੱਗਦਾ ਕਿ ਇਹ ਸੌ ਕੁ ਰੁਪਏ ਦਾ ਸੁੱਚ ਲੱਗਦਾ ਵਾ, ਤੇ ਤੁਸੀਂ ਇਹ ਸੁੱਚ ਲਵਾ ਕੇ ਨਾ ਤੇ ਆਪਦਾ ਮੋਟਰਸਾਈਕਲ ਬਚਾ ਸਕਦੇ ਜੇ, ਗੱਡੀ ਵੀ ਬਚਾ ਸਕਦੇ ਜੇ, ਤੇ ਇਹ ਬਿਲਕੁਲ ਸਸਤਾ ਵਾ। ਧੰਨਵਾਦ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ।